ਕਰਨਾ ਹੈ। ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਆਪਾਂ ਸੋਚ ਸਮਝ ਕੇ ਵੋਟ ਪਾਈਏ, ਚੰਨੀ ਜੀ ਨੂੰ ਜਲੰਧਰ ਦੀ ਲੋਕ ਸਭਾ ਤੋਂ ਕਾਮਯਾਬ ਬਣਾਈਏ। ਜਿਹੜੇ ਵੀ ਸਾਡੇ ਕੋਈ ਪੈਂਡਿੰਗ ਕੰਮ ਨੇ, ਉਹ ਅਸੀਂ ਇਹਨਾਂ ਦੇ ਕੋਲੋਂ ਜ਼ਬਰਦਸਤੀ ਜ਼ੋਰ ਦੇ ਨਾਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ
ਇਹ ਆਮ ਆਦਮੀ ਪਾਰਟੀ ਵਾਲੇ ਨਾਲ ਰਲੇ ਵੇ। ਜੇ ਸੰਵਿਧਾਨ ਬਦਲਦਾ ਤਾਂ ਉਹਦਾ ਲਿਖਾਰੀ ਵੀ ਬਦਲ ਜਾਣਾ। ਲਿਖਾਰੀ ਕੌਣ ਹੈ? ਭੀਮ ਰਾਓ ਅੰਬੇਦਕਰ ਸਾਹਿਬ।
ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗਾਂ, ਇਹਨਾਂ ਵੀਰਾਂ ਨੇ ਫੈਸਲਾ ਕਰਨਾ ਹੈ ਕਿ ਅਸੀਂ ਦਲ ਬਦਲੂਆਂ ਨੂੰ ਵੋਟ ਨਹੀਂ ਪਾਉਣੀ ਹੈ। ਲਾ ਦਿਓ ਸੁਨੇਹਾ, ਲਾ ਦਿਓ ਸੁਨੇਹਾ, West, North, Cantt, Central, Adampur, Phillaur, Nakodar, Kartarpur, ਜਿੱਥੇ ਜਿੱਥੇ ਆਪਣੇ ਭੈਣਾਂ, ਦੋਸਤ, ਮਿੱਤਰ, ਸੱਜਣ, ਜਿੱਥੇ ਵੀ ਕੋਈ ਵੀ ਹੈ, ਲਾ ਦਿਓ ਸੁਨੇਹਾ ਕਿ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਨਾਂ ਤੇ ਲਗਾ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਹੱਥ ਮਜ਼ਬੂਤ ਕਰਨੇ ਨੇ। ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ, ਪਾਰਲੀਮੈਂਟ ਦੇ ਵਿੱਚ।
ਸਟੇਜ ਤੇ ਸਾਡੇ ਐਮਸੀ ਸਾਹਿਬਾਨ ਬੈਠੇ, ਭੈਣ ਜੀ ਬੈਠੇ ਤੇ ਤੁਸੀਂ ਸਾਰੇ ਪਤਵੰਤੇ ਸੱਜਣ ਜਿਹੜੇ ਅੱਜ ਦੀ ਮੀਟਿੰਗ 'ਚ ਆਏ ਹੈ। ਅੱਜ ਤਾਂ ਹੈਨਰੀ ਸਾਹਿਬ ਵੀ ਗੱਜ ਵੱਜ ਕੇ ਬੋਲੇ ਆ। ਮੈਂ ਤਾਂ ਇਹਨਾਂ ਨੂੰ ਕਈ ਵਾਰ ਕਿਹਾ, ਮੈਂ ਕਿਹਾ ਧਰਮਿੰਦਰ ਦੀ ਜਗ੍ਹਾ ਜੇ ਤੁਸੀਂ ਐਕਟਿੰਗ ਕਰਦੇ ਹੁੰਦੇ, ਜ਼ਿਆਦਾ ਚੱਲਣਾ ਸੀ ਕੰਮ। ਤੇ ਇਹਨਾਂ ਨੇ ਉਹ ਦਿਨ ਵੀ ਦੱਸੇ ਜਦੋਂ ਗੋਲੀਆਂ ਦੇ ਵਿੱਚ ਲੰਘ ਕੇ ਇਹ ਜਲੰਧਰ ਦੇ ਲੋਕਾਂ ਦੀ ਸੇਵਾ ਕਰਦੇ ਰਹੇ ਤੇ ਲੇਕਿਨ ਜਲੰਧਰ ਦੇ ਲੋਕਾਂ ਨੂੰ ਆਂਚ ਨਹੀਂ ਆਉਣ ਦਿੱਤੀ। ਉਹ ਵੀ ਦਿਨ ਸੀ ਜਦੋਂ ਕਾਂਗਰਸੀ ਜਿਹੜਾ ਹੁੰਦਾ ਸੀ ਉਹਨੂੰ ਗੋਲੀਆਂ ਮਾਰ ਦਿੰਦੇ ਸੀ, ਲੇਕਿਨ ਇਹਨਾਂ ਲੋਕਾਂ ਨੇ ਪਾਰਟੀ ਨਹੀਂ ਛੱਡੀ, ਆਪਣੇ ਸੂਬੇ ਨੂੰ ਬਚਾਇਆ। ਲੇਕਿਨ ਆ ਇੱਕ ਰਿੰਕੂ ਨਹੀਂ ਹੈ, ਇੱਕ ਟੀਨੂ ਹੈ, ਇਹ ਬਿਨਾਂ ਮਤਲਬ ਦੇ ਲਾਲਚ ਦੇ ਪਿੱਛੇ ਹੀ ਪਾਰਟੀਆਂ ਛੱਡੀ ਜਾਂਦੇ। ਤੁਸੀਂ ਦੇਖੋ ਕਿ ਸਵੇਰੇ, ਦੁਪਹਿਰੇ, ਸ਼ਾਮ ਦਾ ਰੇਟ ਹੋਇਆ ਵਾ ਇਹਨਾਂ ਦਾ। ਸਵੇਰ ਨੂੰ ਹੋਰ ਰੇਟ ਹੈ, ਕੋਈ ਹੋਰ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੋਰ ਹੱਕ ਲੈ ਜਾਂਦਾ, ਸ਼ਾਮ ਨੂੰ ਕੋਈ ਹੋਰ ਹੱਕ ਲੈ ਜਾਂਦਾ। ਜਿਸ ਤਰ੍ਹਾਂ ਹੁਣ ਬਾਈ ਜੀ ਬੋਲ ਰਹੇ ਤੇ ਸਟੇਜ ਪਰ ਨਾ, ਇਹ ਕਹਿੰਦੇ ਜੀ ਹੁਣ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ ਰਿੰਕੂ, ਜਿਹੜੇ ਕਿ ਕਾਂਗਰਸ ਦੇ ਪਿੱਛੇ ਤੇ ਕੋਈ ਆ ਖਿੱਚ ਲੈਂਦਾ, ਨਹੀਂ ਨਹੀਂ ਆਮ ਆਦਮੀ ਚਲੇ ਗਏ। ਫਿਰ ਇਹ ਕਹਿੰਦੇ ਆਮ ਆਦਮੀ, ਉਹ ਇੱਕ ਪਿੱਛੇ ਤੇ ਕੋਈ ਖਿੱਚ ਲੈਂਦਾ, ਨਹੀਂ ਨਹੀਂ ਹੁਣ ਬੀਜੇਪੀ 'ਚ। ਇਹ ਤਾਂ ਹੋਇਆ ਵਾ। ਕਹਿੰਦੇ ਪਹਿਲਾਂ ਰਿੰਕੂ ਆ ਟੀਨੂ ਨੇ ਜੱਟ ਕਰ ਲਿਆ, ਪਹਿਲਾਂ ਰਿੰਕੂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ ਰਿੰਕੂ ਟੀਨੂ ਮੀਰ ਜਾਦੇ ਨਾਲ, ਕੱਲ ਨੂੰ ਦੋਨਾਂ ਦੀ ਮਰਜ਼ੀ, ਪਤਾ ਨਹੀਂ ਕਿੱਧਰ ਚਲੇ ਜਾਣਾ। ਕੋਈ ਟਿਕਾਅ ਨਹੀਂ ਹੈ ਨਾ ਲੋਕਾਂ ਨੂੰ। ਜਿਹੜੇ ਆਪਾਂ ਤੁਸੀਂ ਲੋਕ ਹੋ, ਜਿਹੜੇ ਵੋਟ ਪਾਉਂਦੇ ਆ, ਜਿਹੜਾ ਵਰਕਰ ਹੈ ਉਹ ਉੱਥੇ ਹੀ ਖੜਾ ਹੈ। ਕਹਿੰਦੇ ਉਹ ਮੌਸਮ ਬਦਲ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਤੁਸੀਂ ਰੁੱਖਾਂ ਵਾਂਗੂ ਖੜੇ ਹੋ, ਤਕੜੇ ਹੋ ਕੇ, ਲੱਤਾਂ ਜਾਨ ਪਾ ਕੇ।
ਵੀਰ ਜੀ, ਆਪ ਬੀਬੀਆਂ ਨੂੰ ਦੇਖ ਲੈਣ ਦਿਓ। ਇੱਧਰ ਨੂੰ ਮਾੜਾ ਜਿਹਾ, ਇੱਧਰ ਨੂੰ ਹੋ ਜਾਓ, ਇੱਧਰ ਨੂੰ, ਇੱਥੇ ਉੱਪਰ ਬੈਠ ਜਾਓ, ਹੋ ਗਿਆ ਕੰਮ। ਤੇ ਉਹ ਯਾਰ ਕਰ ਲੈਣ ਦਿਓ, ਇਹ ਵੀ ਬਹੁਤ ਦੇਰ ਹਜ਼ਾਰ ਹਜ਼ਾਰ ਰੁਪਏ ਉਡੀਕਦੀਆਂ ਰਹੀਆਂ। ਹੁਣ ਮੇਰੀ ਗੱਲ ਸੁਣੋ, ਜਿੱਦਣ ਆ ਗਏ ਨਾ ਇਸੇ ਰੜਕੇ ਨਾਲ ਫੜ ਕੇ ਕੁੱਟਣੇ ਆ ਆਮ ਆਦਮੀ ਪਾਰਟੀ ਵਾਲੇ ਵੀ ਸਾਨੂੰ ਹਜ਼ਾਰ ਹਜ਼ਾਰ ਦਾ ਲਾਰਾ ਲਾ ਕੇ ਵੋਟਾਂ ਲੈ ਕੇ ਮਰ ਜਾਣੇ, ਫਿਰ ਮੁੜ ਕੇ ਟੱਕਰੇ ਨਹੀਂ। ਇਸ ਕਰਕੇ ਬੀਬੀਆਂ ਨਾਲ ਧੋਖਾ ਕੀਤਾ ਉਹਨਾਂ ਨੇ, ਹਾਲਾਂਕਿ ਇਹਨਾਂ ਨੇ ਨਹੀਂ ਵੋਟ ਪਾਈ, ਪਰ ਆਮ ਤੌਰ ਤੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਕਹਿੰਦੇ ਜੀ ਅਸੀਂ ਦੇ ਕਰਾਂਗੇ, ਲੇਕਿਨ ਕੋਈ ਇੱਕ ਧੋਖਾ ਨਹੀਂ ਕੀਤਾ, ਹਰ ਵਰਗ ਦੇ ਨਾਲ ਵੀ ਕੀਤਾ। ਕਹਿੰਦੇ ਜੀ ਅਸੀਂ ਡਿਪਟੀ ਮੁੱਖ ਮੰਤਰੀ ਦਲਿਤ ਬਣਾਵਾਂਗੇ, ਕੋਈ ਨਹੀਂ ਬਣਾਇਆ। ਉਹ ਵੀ ਰਹਿਣ ਦੇ ਥੱਲੇ ਹੋ ਜਾ ਭਾਈ, ਕੈਮਰੇ ਵਾਲਿਆ, ਬਾਅਦ ਚ ਫੋਟੋ ਲਾ ਲਈ ਲੈ ਜਾ। ਤਾਂ ਫੇਰ ਆ ਪਿੱਛੇ ਜੇ ਵੋਟਾਂ ਆਈਆਂ, ਫੇਰ ਅਨਾਉਂਸਮੈਂਟ ਕਰ ਗਏ ਕਿ ਡਿਪਟੀ ਮੁੱਖ ਮੰਤਰੀ ਦਲਿਤ ਬਣਾਵਾਂਗੇ, ਫੇਰ ਕੋਈ ਨਹੀਂ ਬਣਾਇਆ। ਮੈਂ ਡੇਰਾ ਬੱਲਾ ਨੂੰ ਸੌ ਕਰੋੜ ਰੁਪਇਆ ਪਾਸ ਕਰਕੇ ਪੱਚੀ ਕਰੋੜ ਰੁਪਇਆ ਦੇ ਕੇ ਆਇਆ, ਲੇਕਿਨ ਇਹਨਾਂ ਨੇ ਪੈਸਾ ਲਾਇਆ ਨਹੀਂ। ਪਹਿਲਾਂ ਮੋੜ ਕੇ ਲੈ ਗਏ, ਵੋਟਾਂ ਆਈਆਂ ਫੇਰ ਦੇ ਗਏ, ਫੇਰ ਖਰਚਿਆ ਨਹੀਂ। ਮੈਂ ਭਗਵਾਨ ਵਾਲਮੀਕ ਜੀ ਦੇ ਰਾਮ ਤੀਰਥ ਤੇ ਅਠਾਈ ਕਰੋੜ ਰੁਪਇਆ ਦੇ ਕੇ ਆਇਆ ਕਿ ਉਹਨਾਂ ਦੇ ਜੀਵਨ ਤੇ ਫਿਲਮ ਬਣਾਉਣੀ ਆ, ਉੱਥੇ ਉਹਨਾਂ ਦਾ ਇੱਕ ਮਿਊਜ਼ੀਅਮ ਤਿਆਰ ਕਰਨਾ ਹੈ, ਉਹ ਵੀ ਇਹਨਾਂ ਨੇ ਤਿਆਰ ਨਹੀਂ ਕਰਿਆ। ਦਲਿਤ ਵਿਰੋਧੀ ਆਮ ਆਦਮੀ ਪਾਰਟੀ ਹੈ, ਬੀਜੇਪੀ ਤਾਂ ਜਨਮ ਜਨਮਾਂਤਰ ਦੇ ਵਿਰੋਧੀ ਹੈ ਦਲਿਤਾਂ ਦੇ। ਇਹ ਤਾਂ ਉਹ ਹੈ ਜਿਹੜੇ ਕੰਨਾਂ ਵਿੱਚ ਸਿੱਕੇ ਪਾ ਦਿੰਦੇ ਸੀ, ਅੱਖਾਂ 'ਚ ਨੀਲਾ ਤੋਤਾ ਪਾ ਦਿੰਦੇ ਸੀ, ਇਹ ਬੀਜੇਪੀ ਵਾਲੇ ਆ। ਗਰੀਬ ਲੋਕਾਂ ਨੂੰ ਕਦੇ ਇਹਨਾਂ ਨੇ ਉੱਠਣ ਨਹੀਂ ਦਿੱਤਾ, ਕਦੇ ਅੱਗੇ ਨਹੀਂ ਆਉਣ ਦਿੱਤਾ। ਮੈਨੂੰ ਸਿਰਫ ਤਿੰਨ ਮਹੀਨੇ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ, ਲੇਕਿਨ ਉਸ ਟਾਈਮ ਬਿਜਲੀ ਦੇ ਬੜੇ ਬਿੱਲ ਖੜੇ ਸੀ ਲੋਕਾਂ ਦੇ, ਬਹੁਤ ਦੇ ਕਨੈਕਸ਼ਨ ਕੱਟ ਗਏ, ਹਜ਼ਾਰਾਂ ਦੀ ਗਿਣਤੀ 'ਚ ਕਨੈਕਸ਼ਨ ਕੱਟੇ ਹੋਏ ਸੀ। ਮੈਂ ਤੁਹਾਡੇ ਸਾਰੇ ਬਕਾਇਆ ਪਰ ਲੀਕ ਮਾਰਤੀ, ਪੰਦਰਾਂ ਸੌ ਕਰੋੜ ਦਾ ਫਾਇਦਾ ਹੋਇਆ ਸਾਰੇ ਗਰੀਬ ਲੋਕਾਂ ਨੂੰ। ਬੀਜੇਪੀ ਨੇ ਅਨਾਉਂਸ ਕਰਤਾ ਕਿ ਜੀ ਸੰਵਿਧਾਨ ਬਦਲਣਾ, ਇਹ ਆਮ ਆਦਮੀ ਪਾਰਟੀ ਵਾਲੇ ਨਾਲ ਰਲੇ ਵੇ। ਜੇ ਸੰਵਿਧਾਨ ਬਦਲਦਾ ਤਾਂ ਉਹਦਾ ਲਿਖਾਰੀ ਵੀ ਬਦਲ ਜਾਣਾ। ਲਿਖਾਰੀ ਕੌਣ ਹੈ? ਭੀਮ ਰਾਓ ਅੰਬੇਦਕਰ ਸਾਹਿਬ। ਤੇ ਇਹ ਉਹਦੀ ਸੋਚ ਨੂੰ, ਉਹਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਸਾਰੇ ਜਣੇ ਕਾਂਗਰਸ ਦੇ ਨਾਲ ਆਓ। ਕਾਂਗਰਸ ਨੇ ਸਾਨੂੰ ਬਹੁਤ ਕੁਝ ਦਿੱਤਾ, ਕਾਂਗਰਸ ਅੱਗੇ ਲੈ ਕੇ ਆਈ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ।